ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਬਜ਼ੁਰਗਾਂ ਦੇ ਲਈ ਵੱਡੀ ਖੁਸ਼ਖਬਰੀ ਹੈ ਵੀ ਇਹ ਆਈ ਹੈ ਅਤੇ ਬੈਂਕਾਂ ਵੱਲੋਂ ਉਹਨਾਂ ਨੂੰ ਕੁਛ ਹਦਾਇਤਾਂ ਵੀ ਜਾਰੀ ਹੋਈਆਂ ਨੇ, ਜਿਹੜੀ ਕਿ ਹੁਣ ਬਜ਼ੁਰਗਾਂ ਨੂੰ ਬਹੁਤ ਹੀ ਧਿਆਨ ਦੇ ਵਿੱਚ ਰੱਖਣੀਆਂ ਪੈਣਗੀਆਂ, ਨਹੀਂ ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਬੰਦ ਹੋ ਸਕਦੀ ਹੈ। ਠੀਕ ਹੈ, ਅਤੇ ਕਿਹਨਾਂ ਲੋਕਾਂ ਦੀ ਪੈਨਸ਼ਨ ਆਈ ਹੈ, ਇਹ ਵੀ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਅਤੇ ਜਿਹੜੀਆਂ ਹਦਾਇਤਾਂ ਨੇ ਬੈਂਕਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਸ ਬਾਰੇ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪੱਚੀ ਸੌ ਪੈਨਸ਼ਨ ਵਾਲੇ ਨਵਾਂ ਅਪਡੇਟ ਕੀ ਆਇਆ ਹੈ ਅਤੇ ਫਾਰਮ ਭਰਨ ਵਾਲਿਆਂ ਲਈ ਕੀ ਖੁਸ਼ਖਬਰੀ ਆਈ, ਕਿ ਜਿਨ੍ਹਾਂ ਨੇ ਫਾਰਮ ਭਰਿਆ ਸੀ ਪੈਨਸ਼ਨ ਦੇ ਲਈ, ਉਹਨਾਂ ਦੇ ਲਈ ਕੀ ਖੁਸ਼ਖਬਰੀ ਹੈ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਜੇ ਤੁਸੀਂ ਨਹੀਂ ਹਾਲੇ ਤੱਕ ਫਾਰਮ ਭਰਿਆ ਤਾਂ ਦੋਸਤੋ, ਜਲਦ ਤੋਂ ਜਲਦ ਤੁਸੀਂ ਵੀ ਫਾਰਮ ਭਰ ਸਕਦੇ ਹੋ ਅਤੇ ਤੁਸੀਂ ਵੀ ਪੈਨਸ਼ਨ ਲਗਵਾ ਸਕਦੇ ਹੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ, ਪਰ ਉਸ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬੈਂਕਾਂ ਵੱਲੋਂ ਕੀ ਹਦਾਇਤ ਹੋਈ ਹੈ ਅਤੇ ਕਿਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁਝ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਪਿਛਲੇ ਮਹੀਨੇ ਦੀ, ਯਾਨੀ ਕਿ ਜੁਲਾਈ ਮਹੀਨੇ ਦੀ ਪੈਨਸ਼ਨ ਹੈ ਜਿਹੜੀ, ਠੀਕ ਹੈ ਜੀ, ਜੁਲਾਈ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਨਹੀਂ ਆਈ ਸੀ ਅਤੇ ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਹੈ, ਠੀਕ ਹੈ, ਅਗਸਤ ਮਹੀਨੇ ਦੀ ਵੀ ਉਹਨਾਂ ਦੀ ਪੈਨਸ਼ਨ ਨਹੀਂ ਆਈ ਸੀ। ਉਹਨਾਂ ਦੀ ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਸੀ ਉਹ ਇਸੇ ਕਰਕੇ ਲੇਟ ਸੀ ਕਿਉਂਕਿ ਉਹਨਾਂ ਦੀ ਪਿਛਲੀ ਪੈਨਸ਼ਨ ਹੈ ਜਿਹੜੀ ਉਹ ਨਹੀਂ ਆਈ ਸੀ। ਹੁਣ ਕੀ ਕੀਤਾ ਹੈ ਜੀ, ਇਹਨਾਂ ਦੀ ਪੈਨਸ਼ਨ ਹੈ ਜਿਹੜੀ ਜੁਲਾਈ ਮਹੀਨੇ ਦੀ, ਠੀਕ ਹੈ ਜੀ, ਜੁਲਾਈ ਮਹੀਨੇ ਦੀ ਅਤੇ ਜਿਹੜੀ ਅਗਸਤ ਮਹੀਨੇ ਦੀ ਹੈ ਜਿਹੜੀ, ਉਹ ਦੋਵੇਂ ਪਲੱਸ ਕਰਕੇ ਹੁਣ ਪੰਜਾਬ ਸਰਕਾਰ ਨੇ ਇਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਨੇ। ਜੇ ਤੁਹਾਡੀ ਵੀ ਪੈਨਸ਼ਨ ਆ ਚੁੱਕੀ ਹੈ ਤਾਂ ਕਮੈਂਟ ਦੇ ਵਿੱਚ ਇੱਕ ਵਾਰੀ ਯੈਸ ਕਰਕੇ ਜ਼ਰੂਰ ਲਿਖਣਾ ਕਿ ਸਾਡੀ ਪੈਨਸ਼ਨ ਆ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ ਕਿ ਜਿਹੜੇ ਬੈਂਕਾਂ ਵੱਲੋਂ ਜਿਹੜੀ ਹਦਾਇਤਾਂ ਸ਼ੁਰੂ ਹੋਈਆਂ ਨੇ, ਠੀਕ ਹੈ, ਬੈਂਕਾਂ ਵੱਲੋਂ ਹਦਾਇਤਾਂ ਜਿਹੜੀਆਂ ਸ਼ੁਰੂ ਹੋਈਆਂ ਨੇ ਉਹ ਕੀ ਨੇ ਬਜ਼ੁਰਗਾਂ ਦੇ ਲਈ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੋਈ ਵੀ ਬਜ਼ੁਰਗ ਹੈ ਜਿਹੜਾ, ਠੀਕ ਹੈ, ਉਹ ਬੈਂਕ ਦੇ ਵਿੱਚ ਆਪਣੀ ਪੈਨਸ਼ਨ ਲੈ ਰਿਹਾ ਹੈ, ਠੀਕ ਹੈ, ਬੈਂਕ ਦੇ ਵਿੱਚ ਪੈਨਸ਼ਨ ਲੈ ਰਿਹਾ। ਪਹਿਲੇ ਟਾਈਮ ਹੁੰਦਾ ਸੀ ਕਿ ਕੈਸ਼ ਹੀ ਉਹਨਾਂ ਨੂੰ ਸਰਪੰਚ ਵਗੈਰਾ ਕੋਲ ਮਿਲ ਜਾਂਦੀ ਸੀ, ਜਿਸ ਦੇ ਵਿੱਚ ਬਹੁਤ ਹੀ ਧੋਖਾਧੜੀ ਹੁੰਦੀ ਸੀ। ਹੁਣ ਕੀ ਹੈ, ਹੁਣ ਬੈਂਕਾਂ ਦੇ ਵਿੱਚ ਸਿੱਧੀ ਪੈਨਸ਼ਨ ਆਉਂਦੀ ਹੈ, ਗੌਰਮੈਂਟ ਜਾਰੀ ਕਰਦੀ ਹੈ ਪੈਨਸ਼ਨ ਅਤੇ ਉਹਨਾਂ ਦੇ ਖਾਤੇ ਦੇ ਵਿੱਚ ਸਿੱਧੀ ਪੈ ਜਾਂਦੀ ਹੈ। ਪਰ ਹੁਣ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਿਹੜਾ ਬਜ਼ੁਰਗ ਪੈਨਸ਼ਨ ਲੈਣ ਜਾਂਦਾ ਜਦੋਂ ਵੀ ਜਾਂਦਾ ਹੈ ਤਾਂ ਉਹ ਕੀ ਕਰਦਾ, ਆਪਣੇ ਲਾਗੇ ਬੰਨੇ ਕੋਈ ਵੀ ਸੀ ਐਸ ਪੀ ਜਿਹੜੀ ਹੁੰਦੀ ਹੈ, ਠੀਕ ਹੈ, C S P customer service point ਜਾਂ ਫਿਰ ਸੀ ਐਸ ਸੀ, ਠੀਕ ਹੈ, ਕਾਮਨ ਸਰਵਿਸ ਸੈਂਟਰ ਜਾਂ ਫਿਰ ਸੇਵਾ ਕੇਂਦਰ ਦੇ ਵਿੱਚ ਜਾਂਦਾ ਹੈ ਅਤੇ ਉੱਥੋਂ ਆਪਣੀ ਪੈਨਸ਼ਨ ਲੈ ਆਉਂਦਾ। ਪਰ ਉਹ ਉਰੇ ਇੱਕ ਬਹੁਤ ਵੱਡੀ ਗਲਤੀ ਕਰਦੇ ਨੇ। ਕੀ ਕਰਦੇ ਨੇ, ਜਿਹੜੀ ਉਹਨਾਂ ਦੀ ਪੈਨਸ਼ਨ ਹੁੰਦੀ ਹੈ, ਠੀਕ ਹੈ, ਉਹ ਕਢਵਾ ਲੈਂਦੇ ਨੇ, ਨਾਲੇ ਫਿਰ ਪੁੱਛਦੇ ਕਿੰਨਾ ਸਾਡਾ ਬਕਾਇਆ ਰਹਿ ਗਿਆ। ਅਤੇ ਜਦੋਂ ਦੱਸਦਾ ਕਿ ਤੁਹਾਡਾ ਪੰਜ ਸੌ ਜਾਂ ਹਜ਼ਾਰ, ਦੋ ਹਜ਼ਾਰ ਰੁਪਏ ਬਕਾਇਆ ਰਹਿੰਦਾ, ਅਤੇ ਕੀ ਕਰਦਾ ਬਜ਼ੁਰਗ ਬਜ਼ੁਰਗ ਉਹ ਵੀ ਪੈਸਾ ਜਿਹੜਾ ਖਾਤੇ ਦੇ ਵਿੱਚੋਂ ਕਢਾ ਲੈਂਦਾ, ਯਾਨੀ ਖਾਤੇ ਦੇ ਵਿੱਚ ਬਹੁਤ ਘੱਟ ਪੈਸਾ ਛੱਡਦਾ, ਠੀਕ ਹੈ।
ਹੁਣ ਦਿੱਕਤ ਕੀ ਆਉਂਦੀ ਹੈ ਬੈਂਕਾਂ ਨੂੰ ਜਦੋਂ ਇਹ ਪਤਾ ਲੱਗਦਾ ਕਿ ਇਹਨਾਂ ਦਾ ਮਿਨੀਮਮ ਚਾਰਜ ਜਿਹੜਾ, ਮਿਨੀਮਮ ਬੈਲੈਂਸ ਚਾਰਜ ਹੁੰਦਾ ਜਿਹੜਾ, ਠੀਕ ਹੈ, ਉਹ ਲੱਗ ਰਿਹਾ, ਕਿਉਂਕਿ ਉਹਨਾਂ ਨੇ ਮੇਨਟੇਨੈਂਸ ਵਾਸਤੇ ਪੈਸਾ ਨਹੀਂ ਰੱਖਿਆ, ਮਿਨੀਮਮ ਬੈਲੈਂਸ ਰੱਖਣਾ ਜ਼ਰੂਰੀ ਹੁੰਦਾ ਹੈ। ਤਾਂ ਇਸ ਕਰਕੇ ਹੁਣ ਬਜ਼ੁਰਗਾਂ ਨੂੰ ਦਿੱਕਤ ਇਹ ਆ ਰਹੀ ਹੈ ਕਿ ਉਹਨਾਂ ਦੀ ਜਿਹੜਾ ਵੀ ਪੈਨਸ਼ਨ ਆਉਂਦੀ ਹੈ, ਉਹਨਾਂ ਦੇ ਵਿੱਚੋਂ ਕੁਝ ਚਾਰਜ ਕੱਟਿਆ ਜਾਂਦਾ ਹੈ, ਜਿਵੇਂ ਕਿ ਕਿਸੇ ਦੇ ਅਠਾਨਵੇਂ ਰੁਪਏ ਹੁੰਦੇ ਆ, ਕਿਸੇ ਦੇ ਇੱਕ ਸੌ ਬਾਰਾਂ ਰੁਪਏ ਹੁੰਦੇ ਨੇ, ਇਹ ਬੈਂਕਾਂ ਵੱਲੋਂ ਕੱਟੇ ਜਾ ਰਹੇ ਨੇ, ਠੀਕ ਹੈ। ਤਾਂ ਦੂਸਰੀ ਗੱਲ ਇਹ ਹੈ ਕਿ ਜਿਨ੍ਹਾਂ ਦਾ ਮੋਦੀ ਵਾਲਾ ਖਾਤਾ ਹੈ, ਠੀਕ ਹੈ ਜੀ, ਮੋਦੀ ਵਾਲਾ ਖਾਤਾ ਹੈ ਯਾਨੀ ਕਿ ਜਨ ਧਨ ਅਕਾਊਂਟ ਹੈ, ਠੀਕ ਹੈ, ਜਨ ਧਨ ਅਕਾਊਂਟ ਹੈ, ਉਹਨਾਂ ਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ ਹੈ। ਕਿਉਂ? ਕਿਉਂਕਿ ਜਿਹੜਾ ਮੋਦੀ ਵਾਲਾ ਖਾਤਾ ਹੈ, ਠੀਕ ਹੈ, ਮੋਦੀ ਵਾਲਾ ਖਾਤਾ ਹੈ, ਉਸ ਦੇ ਵਿੱਚ ਜ਼ੀਰੋ ਅਕਾਊਂਟ ਬੈਲੈਂਸ ਹੁੰਦਾ ਹੈ। ਉਹਦੇ ਵਿੱਚ ਤੁਸੀਂ ਜ਼ੀਰੋ ਪੈਸਾ ਰੱਖੋ, ਚਾਹੇ ਫਿਰ ਦਸ ਹਜ਼ਾਰ ਰੱਖੋ, ਚਾਹੇ ਹਜ਼ਾਰ ਰੱਖੋ, ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਨਹੀਂ ਆਏਗੀ। ਪਰ ਕੀ ਹੁੰਦਾ ਕਿ ਉਸ ਤੋਂ ਪਹਿਲਾਂ ਹੀ ਲੋਕਾਂ ਨੇ ਜਦੋਂ ਖਾਤੇ ਖੁਲ੍ਹਾਏ ਹੋਏ ਸੀ ਆਪਣੇ, ਉਹ ਸੀ ਘੱਟੋ ਘੱਟ ਪੰਜ ਸੌ ਰੁਪਏ, ਠੀਕ ਹੈ, ਪਿੰਡ ਦੇ ਵਿੱਚ ਪੰਜ ਸੌ ਰੁਪਏ ਮਿਨੀਮਮ ਬੈਲੈਂਸ ਵਾਲਾ, ਠੀਕ ਹੈ, ਮਿਨੀਮਮ ਬੈਲੈਂਸ ਰੱਖਣਾ ਪੈਂਦਾ ਸੀ। ਫਿਰ ਉਸ ਤੋਂ ਬਾਅਦ ਇਹ ਰਕਮ ਵਧਾ ਕੇ ਹਜ਼ਾਰ ਰੁਪਏ ਕਰ ਦਿੱਤੀ ਹੈ, ਠੀਕ ਹੈ, ਮਿਨੀਮਮ ਬੈਲੈਂਸ ਵਾਲੀ। ਅਤੇ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਥੋੜ੍ਹੇ ਪੇਂਡੂ ਲੈਵਲ ਤੋਂ ਅਗਾਂਹ ਵਧੇ ਹੋਏ ਸ਼ਹਿਰ ਨੇ, ਉਹਨਾਂ ਦੇ ਵਿੱਚ ਇਹ ਪੰਦਰਾਂ ਸੌ ਵੀ ਹੈ। ਇਹ ਮਿਨੀਮਮ ਤੁਹਾਨੂੰ ਦੱਸਣਾ ਦੋਸਤੋ ਐਸ ਬੀ I ਦੀ। ਬਾਕੀ ਜੇ ਤੁਹਾਡਾ ਕਿਸੇ ਹੋਰ ਬੈਂਕ ਦੇ ਵਿੱਚ ਖਾਤਾ ਹੈ ਤਾਂ ਦੋਸਤੋ ਉਹਨਾਂ ਦੀ ਇਹ ਰਕਮ ਜ਼ਿਆਦਾ ਵੀ ਹੋ ਸਕਦੀ ਹੈ। ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਜਦੋਂ ਵੀ ਤੁਸੀਂ ਪੈਨਸ਼ਨ ਕਢਵਾਉਣ ਜਾਂਦੇ ਹੋ ਤਾਂ ਕਈ ਵਾਰ ਕੀ ਹੁੰਦਾ ਕਿ ਬੈ ਤੁਹਾਡੇ ਕੁਛ ਪੈਸੇ ਕੱਟੇ ਜਾਂਦੇ ਨੇ। ਤੁਹਾਡੇ ਕਾਪੀ ਦੇ ਵਿੱਚ ਜੇ ਐਂਟਰੀ ਕਰਾਈ ਹੋਊਗੀ ਤੁਸੀਂ, ਤਾਂ ਤੁਹਾਨੂੰ ਉੱਥੇ ਪਤਾ ਲੱਗੇਗਾ ਕਿ ਤੁਹਾਡੇ ਪੈਸੇ ਕੁਛ ਕੱਟੇ ਜਾ ਰਹੇ ਨੇ। ਫਿਰ ਤੁਸੀਂ ਪੁੱਛਦੇ ਹੋ ਇਹ ਕਿਸ ਚੀਜ਼ ਦੇ ਪੈਸੇ ਨੇ, ਅਤੇ ਬੈਂਕ ਇਹ ਦੱਸਦਾ ਜਾਂ ਫਿਰ ਕੋਈ ਮੁਲਾਜ਼ਮ ਦੱਸਦਾ ਕਿ ਤੁਹਾਡੇ ਜਿਹੜੇ ਇਹ ਪੈਸੇ ਨੇ ਇਹ ਚਾਰਜ ਕੱਟੇ ਨੇ, ਠੀਕ ਹੈ। ਤਾਂ ਤੁਸੀਂ ਹੁਣ ਗੌਰ ਕਰਨੀ ਹੈ ਕਿ ਜਦੋਂ ਵੀ ਤੁਸੀਂ ਪੈਸਾ ਕੱਢੋ, ਪਹਿਲੇ ਤਾਂ ਬੈਂਕ ਦੇ ਵਿੱਚ ਪੁੱਛਣਾ ਕਿ ਜਿਹੜਾ ਮੇਰਾ ਖਾਤਾ ਹੈ ਉਹ ਕਿਹੜਾ ਖਾਤਾ ਹੈ, ਉਹਦੇ ਵਿੱਚ ਘੱਟੋ ਘੱਟ ਕਿੰਨਾ ਬੈਲੈਂਸ ਰੱਖਣਾ ਜ਼ਰੂਰੀ ਹੈ, ਯਾਨੀ ਕਿ ਜਿਵੇਂ ਹਜ਼ਾਰ ਰੁਪਏ ਰੱਖਣਾ ਜ਼ਰੂਰੀ ਹੈ ਜਾਂ ਫਿਰ ਪੰਜ ਸੌ ਰੁਪਏ ਰੱਖਣਾ ਜ਼ਰੂਰੀ ਹੈ, ਠੀਕ ਹੈ, ਇਹ ਤੁਸੀਂ ਪੁੱਛਣਾ ਹੈ। ਜੇ ਤੁਹਾਨੂੰ ਮੰਨ ਲਓ ਹਜ਼ਾਰ ਰੁਪਏ ਰੱਖਣਾ ਜ਼ਰੂਰੀ ਹੈ, ਜਦੋਂ ਵੀ ਤੁਹਾਡੇ ਕੋਈ ਪੈਨਸ਼ਨ ਆਉਂਦੀ ਹੈ ਤਾਂ ਹਜ਼ਾਰ ਰੁਪਏ ਛੱਡ ਕੇ ਉੱਪਰਲਾ ਬਕਾਇਆ ਤੁਸੀਂ ਕਢਾ ਸਕਦੇ ਹੋ, ਠੀਕ ਹੈ। ਹਜ਼ਾਰ ਰੁਪਏ ਤੁਹਾਨੂੰ ਰੱਖਣੇ ਹੀ ਰੱਖਣੇ ਪੈਣਗੇ, ਨਹੀਂ ਤਾਂ ਕੀ ਹੋਏਗਾ, ਤੁਹਾਡੇ ਬੈਲੈਂਸ ਖਾਤੇ ਦੇ ਵਿੱਚ ਜਿਹੜਾ ਚਾਰਜ ਹਮੇਸ਼ਾ ਥੋੜ੍ਹਾ ਥੋੜ੍ਹਾ ਕਰਕੇ ਕੱਟਦਾ ਰਹੇਗਾ, ਜਿਹੜਾ ਕਿ ਤੁਹਾਡੇ ਬੈਂਕ ਬੈਲੈਂਸ ਦੇ ਵਿੱਚ ਵੀ ਘੱਟ ਹੁੰਦਾ ਰਹੇਗਾ। ਇਸ ਤਰੀਕੇ ਦੇ ਨਾਲ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਤਾਂ ਉਸ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਜਦੋਂ ਵੀ ਬੈਂਕ ਦੇ ਵਿੱਚ ਤੁਸੀਂ ਲੈਣ ਦੇਣ ਕਰਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਇਹ ਹੁੰਦਾ ਕਈ ਵਾਰ ਆਪਣਾ ਖਾਤਾ ਡੀਐਕਟੀਵੇਟ ਹੋ ਜਾਂਦਾ, ਆਪਾਂ ਬੈਲੈਂਸ ਨਹੀਂ ਰੱਖਦੇ, ਇਸ ਕਰਕੇ ਪੈਨਸ਼ਨ ਵੀ ਰੁਕ ਸਕਦੀ ਹੈ। ਤਾਂ ਦੋਸਤੋ ਤੁਸੀਂ ਮਿਨੀਮਮ ਬੈਲੈਂਸ ਜਿਹੜਾ ਚਾਰਜ ਹੈ, ਠੀਕ ਹੈ, ਉਹ ਰੱਖਣਾ ਹੀ ਰੱਖਣਾ ਹੈ, ਠੀਕ ਹੈ। ਇਹ ਬੈਂਕ ਦੇ ਵੱਲੋਂ ਪਤਾ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਜਿਨ੍ਹਾਂ ਲੋਕਾਂ ਨੇ ਫਾਰਮ ਭਰੇ ਸੀ ਉਹਨਾਂ ਦੀ ਪੈਨਸ਼ਨ ਜਿਹੜੀ ਆ ਚੁੱਕੀ ਹੈ, ਹੁਣ ਸ਼ੁਰੂ ਹੋ ਚੁੱਕੀ ਹੈ ਪੈਨਸ਼ਨ। ਹੁਣ ਆਪਾਂ ਗੱਲ ਕਰਦੇ ਹਾਂ ਕਿਹੜੇ ਉਹ ਲੋਕ ਨੇ, ਠੀਕ ਹੈ, ਜਿਨ੍ਹਾਂ ਨੇ ਚੌਥੇ ਮਹੀਨੇ, ਠੀਕ ਹੈ, ਜਾਂ ਫਿਰ ਉਸ ਤੋਂ ਪਹਿਲਾਂ ਤੀਸਰੇ ਮਹੀਨੇ ਜਾਂ ਫਿਰ ਪੰਜਵੇਂ ਮਹੀਨੇ ਤੱਕ ਜਿਹੜੇ ਫਾਰਮ ਭਰੇ ਸੀ ਪੈਨਸ਼ਨ ਦੇ, ਠੀਕ ਹੈ ਜੀ, ਪੈਨਸ਼ਨ ਦੇ ਫਾਰਮ ਭਰੇ ਸੀ, ਤਾਂ ਉਹਨਾਂ ਲੋਕਾਂ ਨੂੰ ਦੋਸਤੋ ਹੁਣ ਪੈਨਸ਼ਨ ਮਿਲਣੀ ਹੈ ਚਾਲੂ ਹੋ ਚੁੱਕੀ ਹੈ, ਠੀਕ ਹੈ। ਇਸ ਮਹੀਨੇ ਉਹਨਾਂ ਦੀ ਇੱਕ ਲਿਸਟ ਜਾਰੀ ਹੋ ਚੁੱਕੀ ਹੈ, ਤੁਸੀਂ ਔਨਲਾਈਨ ਵੀ ਜਾ ਕੇ ਆਪਣਾ ਡਾਟਾ ਦੇਖ ਸਕਦੇ ਹੋ। ਉਹਨਾਂ ਦੇ ਵੀ ਹੁਣ ਪੰਦਰਾਂ ਪੰਦਰਾਂ ਸੌ ਰੁਪਏ ਜਿਹੜੇ ਬੈਲੈਂਸ ਹੈ ਪੈਨਸ਼ਨ ਵਾਲਾ, ਉਹਨਾਂ ਦੇ ਖਾਤੇ 'ਚ ਪੈਣਾ ਸ਼ੁਰੂ ਕਰ ਦਿੱਤਾ ਹੈ। ਜੇ ਉਹਨਾਂ ਦਾ ਮੋਬਾਇਲ ਨੰਬਰ, ਠੀਕ ਹੈ, ਮੋਬਾਇਲ ਨੰਬਰ ਅਗਰ ਲਿੰਕ ਹੈ ਤਾਂ ਉਹਨਾਂ ਨੂੰ ਮੈਸੇਜ ਆ ਜਾਏਗਾ ਖਾਤੇ ਦੇ ਨਾਲ, ਜੇ ਲਿੰਕ ਹੈ ਤਾਂ ਮੈਸੇਜ ਆ ਜਾਏਗਾ, ਜੇ ਨਹੀਂ ਤਾਂ ਤੁਸੀਂ ਆਪਣੀ ਕਾਪੀ ਚੱਕ ਕੇ, ਠੀਕ ਹੈ ਜੀ, ਜਿਹੜੀ ਬੈਂਕ ਪਾਸਬੁੱਕ ਹੁੰਦੀ ਹੈ, ਕਾਪੀ ਚੱਕ ਕੇ ਤੁਸੀਂ ਬੈਂਕ ਵਿੱਚ ਜਾਣਾ ਹੈ, ਠੀਕ ਹੈ। ਬੈਂਕ ਵਿੱਚ ਜਾ ਕੇ ਤੁਸੀਂ ਆਪਣੀ ਜਿਹੜਾ ਖਾਤਾ ਚੈੱਕ ਕਰਾ ਸਕਦੇ ਹੋ ਜਾਂ ਫਿਰ ਸੇਵਾ ਕੇਂਦਰ 'ਤੇ ਜਾ ਕੇ ਚੈੱਕ ਕਰਾ ਸਕਦੇ ਹੋ ਜਿੱਥੇ ਤੁਸੀਂ ਫਾਰਮ ਭਰਿਆ ਸੀ ਕਿ ਤੁਹਾਡੀ ਪੈਨਸ਼ਨ ਆ ਰਹੀ ਹੈ, ਨਹੀਂ ਆ ਰਹੀ ਹੈ। ਘੱਟੋ ਘੱਟ ਜਿਨ੍ਹਾਂ ਨੂੰ ਤਿੰਨ ਮਹੀਨੇ ਹੋ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਤਾਂ ਆ ਚੁੱਕੀ ਹੈ। ਬਾਕੀ ਤੁਸੀਂ ਜੇ ਤੁਹਾਨੂੰ ਢਾਈ ਮਹੀਨੇ ਜਾਂ ਫਿਰ ਦੋ ਮਹੀਨੇ ਜਾਂ ਫਿਰ ਚਾਰ ਮਹੀਨੇ ਹੋ ਗਏ, ਤੁਸੀਂ ਵੀ ਪਤਾ ਕਰ ਸਕਦੇ ਹੋ ਜਾ ਕੇ ਸੇਵਾ ਕੇਂਦਰ ਦੇ ਵਿੱਚ ਜਾ ਕੇ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਜਿਹੜੇ ਲੋਕ ਪੱਚੀ ਸੌ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਹੋਰ ਵੇਟ ਕਰਨਾ ਪਏਗਾ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਹੁਣ ਕੀ ਕੀਤਾ ਹੋਇਆ ਕਿ ਵੈਰੀਫਿਕੇਸ਼ਨ ਚਾਲੂ ਕੀਤੀ ਹੋਈ ਹੈ, ਜਿਹੜੀ ਕਿ ਵੈਰੀਫਿਕੇਸ਼ਨ ਇਹ ਦੇਖ ਰਹੀ ਹੈ ਕਿ ਕਿਹਨਾਂ ਲੋਕਾਂ ਦੇ ਜਿਹੜੇ ਫਾਰਮ ਹੈ ਜਿਹੜੇ ਭਰੇ ਹੋਏ ਸੀ ਪਰ ਉਹ ਗਲਤ ਤਰੀਕੇ ਦੇ ਨਾਲ ਭਰੇ ਸੀ, ਮਤਲਬ ਕਿ ਉਹ ਯੋਗ ਹਨ ਨਹੀਂ ਹਨ, ਅਤੇ ਜਿਹੜੇ ਵੀ ਲੋੜਵੰਦ ਲੋਕਾਂ ਦੇ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਜਾ ਰਹੇ। ਜਿਹੜੇ ਲੋੜਵੰਦ ਹੁੰਦੇ ਨੇ ਉਹਨਾਂ ਦੀ ਤਾਂ ਪੈਨਸ਼ਨ ਲੱਗੀ ਨਹੀਂ, ਪਰ ਇਹ ਪੈਸੇ ਲੈ ਕੇ ਜਿਹੜੀ ਗਲਤ ਤਰੀਕੇ ਦੇ ਨਾਲ ਪੈਨਸ਼ਨ ਇਹਨਾਂ ਨੇ ਲਵਾਈ ਹੋਈ ਹੈ। ਇਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ। ਸਰਕਾਰ ਪਹਿਲਾਂ ਸਾਰੇ ਉਹਨਾਂ 'ਤੇ ਸ਼ਿਕੰਜਾ ਕੱਸਣ ਜਾ ਰਹੀ ਹੈ ਜਿਹੜੇ ਵੀ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੈ ਰਹੇ ਸੀ, ਚਾਹੇ ਉਹ ਪੰਦਰਾਂ ਸੌ ਹੋਵੇ, ਚਾਹੇ ਆਉਣ ਵਾਲੇ ਟਾਈਮ ਦੇ ਵਿੱਚ ਪੱਚੀ ਸੌ ਹੋਵੇ। ਹੁਣ ਸਰਕਾਰ ਕੀ ਕਰ ਰਹੀ ਹੈ, ਸਿਰਫ ਉਹਨਾਂ ਨੂੰ ਹੀ ਪੈਨਸ਼ਨ ਮਿਲੇਗੀ ਜਿਹੜੇ ਕਿ ਯੋਗ ਹਨ, ਲੋੜਵੰਦ ਹਨ, ਜਿਹੜੇ ਕਿ ਉਹਦੀ ਯੋਗਤਾ ਪੂਰੀ ਕਰਦੇ ਨੇ, ਠੀਕ ਹੈ। ਤਾਂ ਹੁਣ ਪੰਜਾਬ ਸਰਕਾਰ ਪਹਿਲਾਂ ਇਸ 'ਤੇ ਧਿਆਨ ਦੇ ਰਹੀ ਹੈ ਕਿ ਜਿਹੜੇ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੱਗੀ ਹੋਈ ਸੀ ਉਹਨਾਂ ਦੀ ਬੰਦ ਕੀਤੀ ਜਾਵੇ, ਤਾਂ ਜੋ ਸਰਕਾਰ ਨੂੰ ਉੱਧਰੋਂ ਵੀ ਫਾਇਦਾ ਹੋ ਸਕੇ। ਜਿਵੇਂ ਮੰਨ ਲਓ ਦੋ ਜਣਿਆਂ ਦੀ ਗਲਤ ਪੈਨਸ਼ਨ ਲੱਗੀ ਹੋਈ ਹੈ ਤਾਂ ਉਹਨਾਂ ਦਾ ਤਿੰਨ ਹਜ਼ਾਰ ਰੁਪਈਆ ਜਿਹੜਾ ਸਰਕਾਰ ਬੰਦ ਕਰ ਦੇਗੀ। ਇਸ ਤਰੀਕੇ ਨਾਲ ਜੇ ਪੱਚੀ ਸੌ ਸੌ ਵੀ ਸ਼ੁਰੂ ਕਰਨੀ ਹੋਈ, ਪੱਚੀ ਸੌ ਰੁਪਏ ਪੈਨਸ਼ਨ ਹੈ, ਤਾਂ ਦੋਸਤੋ ਜੇ ਇੱਕ ਜਣੇ ਨੂੰ ਪੱਚੀ ਸੌ ਦੇਣਗੇ ਤਾਂ ਦੋਸਤੋ ਇੱਧਰੋਂ ਜਿਹੜਾ ਤਿੰਨ ਹਜ਼ਾਰ ਬਚਿਆ ਦੋ ਬੰਦਿਆਂ ਦਾ ਜਿਹੜਾ ਗਲਤ ਤਰੀਕੇ ਨਾਲ ਪੈਨਸ਼ਨ ਆਈ ਹੈ, ਫਿਰ ਵੀ ਸਰਕਾਰ ਨੂੰ ਫਾਇਦਾ ਹੀ ਹੋਣ ਵਾਲਾ। ਇਸ ਤਰੀਕੇ ਨਾਲ ਜਿਹੜੇ ਵੀ ਗਲਤ ਤਰੀਕੇ ਦੇ ਨਾਲ ਲੋਕਾਂ ਦੀ ਪੈਨਸ਼ਨ ਲੱਗੀ ਸੀ, ਚਾਹੇ ਫਿਰ ਜ਼ਮੀਨਾਂ ਵਾਲੇ ਹੋਣ, ਚਾਹੇ ਫਿਰ ਨੌਕਰੀ ਪੇਸ਼ਾ ਲੱਗੇ ਹੋਣ, ਉਹਨਾਂ ਦੀ ਪੈਨਸ਼ਨ ਹੁਣ ਬੰਦ ਕਰਨ ਜਾ ਰਹੀ ਹੈ ਅਤੇ ਜਲਦੀ ਹੀ ਜਿਹੜੀ ਪੱਚੀ ਸੌ ਪੈਨਸ਼ਨ ਹੈ ਉਸ ਤੋਂ ਬਾਅਦ ਜਿਹੜੀ ਅਨਾਊਂਸ ਕੀਤੀ ਜਾ ਸਕਦੀ ਹੈ। ਉਮੀਦ ਕਰਦਾ ਤੁਹਾਨੂੰ ਸਾਰੀਆਂ ਗੱਲਾਂ ਸਮਝ ਆਈਆਂ ਹੋਣਗੀਆਂ ਅਤੇ ਬੈਂਕਾਂ ਨੂੰ ਕੀ ਕੀ ਹਦਾਇਤ ਨੇ ਅਤੇ ਤੁਸੀਂ ਕੀ ਕੀ ਕੰਮ ਕਰਨਾ ਹੈ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।